importa, <laughs> ਆਜਾ ਆਜਾ ਫਿਰ ਦੇਖ ਕੇ ਚਲੇ ਜਾ ਲਾਯਾ ਮੇਕਤਾ ਜ਼ਿੰਦਾਬਾਦ ਲਾਯਾ ਮੇਕਤਾ ਠੀਕ ਹੈ ਸਰ ਮੈਂ ਮੈਂ ਨਹੀਂ ਰੱਖੀ ਫੋਟੋ ਫੋਟੋ ਅੱਜ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ 2 ਘੰਟੇ ਦੀ ਜਿਹੜੀ ਗੇਟ ਰੈਲੀ ਕੀਤੀ ਗਈ ਹੈ ਜਿਹਦੇ ਵਿੱਚ ਉਚਿਤ ਕਰ ਲੰਬੇ ਸਮੇਂ ਤੋਂ ਜੋ ਪੰਜਾਬ ਸਰਕਾਰ ਨੇ ਲੋਕਲ ਬਾਡੀ ਮੰਤਰੀ ਨੇ ਇੱਕ ਵਾਦਾ ਕੀਤਾ ਸੀ। ਪਰ ਸਾਡੇ ਲੁਧਿਆਣਾ ਦੇ 6 ਦੇ 6 ਐਮਐਲਏ ਅਤੇ 7ਵੇਂ ਜਿਹੜੇ ਸਾਡੇ ਅਜੇ ਮੰਤਰੀ ਸਾਹਿਬ ਹੈ। ਇਹ ਵਾਦਾ ਕਰਿਆ ਸੀ ਕਿ ਜਿਹੜੇ ਵੀ ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ ਬੇਲਦਾਰ ਹੈ ਜਾਂ ਦਰਜਾ 4 ਦੇ ਸਾਰੇ ਮੁਲਾਜ਼ਮ ਹੈ। ਇੱਕ ਵੀ ਕੋਈ ਕੱਚਾ ਨਹੀਂ ਰਹਿਣ ਦਵਾਂਗੇ ਸਾਰੇ ਪੱਧਰ ਤੇ। ਪਰ ਉਹ ਮੁਲਾਜ਼ਮਾਂ ਦੇ ਨਾਲ ਵਾਦਾ ਖਿਲਾਫੀ ਹੋਈ ਹੈ। ਅੱਜ ਮੁਲਾਜ਼ਮ ਜਿਹੜੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਕਿਉਂਕਿ ਕਰੀਬ 900 ਦਾ ਕਰੀਬ ਓਵਰੇਜ ਹੈ ਜਿਹੜਾ ਦੀ ਓਵਰੇਜ ਕਾਰ ਪ੍ਰਸ਼ੰਤ ਦੇ ਵਿੱਚ ਕੰਮ ਕਰਦੇ ਹੋਏ ਉਹ ਜਿਸ ਨੂੰ 15 ਸਾਲ ਹੋ ਗਏ ਕੰਮ ਕਰ ਰਿਹਾ ਕੋਈ 20 ਸਾਲ ਹੋ ਗਏ ਕਿਸੇ ਨੂੰ 25 ਸਾਲ ਹੋ ਗਏ ਉਹਨਾਂ ਨੂੰ ਜਿਹੜੇ 42 ਸਾਲ ਤੋਂ ਉੱਤੇ ਸੀ ਉਹਨਾਂ ਨੂੰ ਕੱਢ ਦਿੱਤਾ ਗਿਆ ਜਦ ਕਿ ਸਾਨੂੰ ਇਹ ਗੱਲ ਕਹੀ ਸੀ ਜਿਹਨੂੰ ਵੀ ਭਾਵੇਂ ਕਿਸੇ ਨੂੰ 10 ਸਾਲ ਮਿਲੇ ਜਾਂ 8 ਸਾਲ ਮਿਲੇ ਪਰ ਅਸੀਂ ਸਾਰੇ ਪੱਕੇ ਕਰਾਂਗੇ ਇੱਕ ਤਾਂ ਅਸੀਂ ਉਹ ਮੰਗ ਪੱਤਰ ਦਿੱਤਾ ਕਮਿਸ਼ਨਰ ਸਾਹਿਬ ਦਾ ਡਿਪਟੀ ਮੇਅਰ ਸਾਹਿਬ ਮੇਰੇ ਦੀ ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੇ ਜਿਹੜੇ ਓਵਰੇਜ ਆ ਉਹ ਪੱਕੇ ਕਰਨ। ਦੂਜੀ ਡਿਮਾਂਡ ਸੀ ਸਾਡੀ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਜਿਹੜਾ ਕੋਈ ਵੀ ਕੱਚਾ ਮੁਲਾਜ਼ਮ ਜਿਹੜਾ ਹੁਣ ਭਰਤੀ ਨਹੀਂ ਕਰਾਂਗੇ ਉਹ ਸਿੱਧੀ ਭਰਤੀ ਪੱਕਿਆਂ ਦੀ ਕਰਾਂਗੇ। ਉਹ ਵੀ ਵਾਅਦਾ ਖिलाफी ਹੋਈ ਆ ਬਹੁਤ ਸੌਸਲ ਦੇ ਉੱਤੇ ਲੁਧਿਆਣਾ ਦੇ ਵਿੱਚ ਠੇਕੇਦਾਰੀ ਸਿਸਟਮ ਤੇ ਮੁਲਾਜ਼ਮ ਰੱਖੇ ਜਾ ਰਹੇ ਆ। ਕਰੀਪੈਂਟ 400 ਰਾਜਾ ਮੈਂ ਮੇਰੇ ਜਿਹੜਾ ਨੋਟਿਸ 'ਚ ਮੈਨੂੰ ਦੱਸਿਆ ਗਿਆ ਵਾ ਕਿ ਇੰਨੇ ਤੋਂ ਜ਼ਿਆਦਾ ਜਿਹੜੇ ਉਹ ਭਰਤੀ ਕਰ ਲਏਗੇ ਆ ਠੇਕੇਦਾਰੀ ਤੌਰ ਤੇ ਤਾਂ ਇਹ ਸਾਡੀ ਮੰਗ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਕਮਿਸ਼ਨਰ ਸਾਹਿਬ ਨੂੰ ਅਤੇ ਲੁਧਿਆਣਾ ਦੇ ਮੀਰ ਸਾਹਿਬ ਉਹ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਉਹ ਜਿਹੜੇ ਮੁਲਾਜ਼ਮ ਰੱਖੇ ਗਏ ਆ ਉਹਨਾਂ ਨੂੰ ਸਿੱਧਾ ਕੋਰਪੋਰੇਸ਼ਨ ਦੇ ਅੰਡਰ ਉਹਨਾਂ ਨੂੰ ਰੱਖਿਆ। ਦੂਜੀ ਸਾਡੀ ਡਿਮਾਂਡ ਹੈ ਕਿ ਜੋ ਸੈਂٹری ਸੁਪਰਵਾਈਜ਼ਰ ਉਹਨਾਂ ਦੀ ਮੇਰੇ ਕੋਲ ਲਿਸਟ ਵੀ ਬਣੀ ਹੋਈ ਆ। ਪਰ ਸਾਨੂੰ ਨਹੀਂ ਪਤਾ ਕਿ ਉਹ ਲਿਸਟ ਸਹੀ ਹੈ ਜਾਂ ਗਲਤ ਆ। ਪਰ ਅਸੀਂ ਜਾਣਦੇ ਆ ਕਿ ਉਹ ਸਨੋਲਟੀ ਲਿਸਟ ਬਣਾਈ ਜਾਵੇ ਜਿਹੜੇ ਪੁਰਾਣੇ ਮੁਲਾਜ਼ਮ ਕੰਮ ਕਰ ਰਿਹਾ ਤੇ ਜਿਹੜਾ ਜਿਹੜਾ ਦਾ ਬਹੁਤ ਲੰਬਾ ਦਾ। ਉਹਨਾਂ ਨੂੰ ਸੈਂਟਰੀ ਸੁਪਰਵਾਈਜ਼ਰ ਲਾਇਆ ਜਾਵੇ ਉਹਦੀ ਆ ਸਨੋਲਟੀ ਬਣਾ ਕੇ ਉਹਨਾਂ ਨੂੰ ਸੈਂਟਰੀ ਸੁਪਰਵਾਈਜ਼ਰ ਲਾਇਆ ਜਾਵੇ। ਚੌਥੀ ਡਿਮਾਂਡ ਆ ਸਾਡੀ ਕਿ ਸਾਡਾ ਜਦੋਂ ਮੁਲਾਜ਼ਮ ਹੈ ਜਿਹੜਾ ਸਫਾਈ ਸੇਵਕ ਹੈ ਸਿਵਰਮੈਨ ਆ ਨੀਬੇਦਾਰ ਫੋਰ ਕਾਰਪੋਰੇਸ਼ਨ ਦੇ ਵਿੱਚ ਸਾਰੇ ਮੁਲਾਜ਼ਮ ਹੈ ਜਿਹੜੇ ਜਦੋਂ ਬਿਮਾਰ ਹੋ ਜਾਂਦੇ ਆ ਹਸਪੀਟਲ ਵਿੱਚ ਜਾਂਦੇ ਆ ਤਾਂ ਉਹਨਾਂ ਦੇ ਕੋਲ ਰੁਪਏ ਨਹੀਂ ਹੁੰਦੇ ਕਿਉਂਕਿ ਹਸਪੀਟਲ ਨੇ ਤਾਂ ਪਹਿਲਾਂ ਫਾਈਲ ਅਗਨੀਫੋਰ ਤੋਂ ਬਾਅਦ ਪੀਏ ਕਹਿੰਦਾ 50000 ਜਮ੍ਹਾਂ ਕਰਾ ਦਿਓ ਦਾ ਮੁਲਾਜ਼ਮਾਂ ਦੇ ਕੋਲ ਹੁੰਦੇ ਉਹ ਅਸੀਂ ਮੰਗ ਕੀਤੀ ਆ ਕਿ ਇਹਨਾਂ ਦੀ ਹੈਲਥ ਇੰਸ਼ੋਰੈਂਸ ਕਰਾ ਕੇ ਇਸ ਲਈ ਜਿਹੜਾ ਕਾਰਡ ਹੈ ਉਹ ਇਹਨਾਂ ਨੂੰ ਇਸ਼ੂ ਕੀਤਾ ਜਾਵੇ ਤਾਂ ਜੋ ਇਹ ਆਪਣਾ ਇਲਾਜ ਕਰਾ ਕੇ ਆਰਾਮ ਨਾਲ ਆਜਮ ਇਹਨਾਂ ਨੂੰ ਕੋਈ ਇਹੋ ਜਿਹੀ ਤੰਗੀ ਨਾ ਹੋਵੇ ਕਿ ਕਈ ਵਾਰੀ ਵਿਆਜ ਤੇ ਇਹਨਾਂ ਨੂੰ ਪਈਏ ਲੈਣੇ ਪੈਂਦੇ ਆ ਔਰ ਸ਼ੌਕਰ ਜਿਹੜੇ ਹੈਗੇ ਆ ਬਹੁਤ ਸਾਰੇ ਸ਼ੌਕਰ ਆ ਸਾਡੇ ਸਮਾਜ ਦੇ ਵਿੱਚ ਵੀ ਪੈਦਾ ਹੋਏ ਹੋਏ ਆ ਨਵੇਂ-ਨਵੇਂ ਕੋਈ ਇਹਨਾਂ ਦੇ ਘਰ ਦਾ ਘਾੜ ਅਫ ਲੈਂਦੇ ਆ ਤਾਂ ਤਾਂ ਜੋ ਇਹਨਾਂ ਦਾ ਘਰ ਬਚਿਆ ਰਹੇ ਵੀ ਇਹਨਾਂ ਦੇ ਬੱਚੇ ਵਧੀਆ ਪੜਾਏ ਜਿੱਥੇ ਹੀ ਕੰਮ ਕਰ ਸਕਣ ਸਾਡੀ ਸਾਡੀ ਚਾਰੇ ਚਾਰੇ ਜਮਾਨਾ ਦੀ ਔਰ ਸਾਨੂੰ ਅਸ਼ਵਾਸਨ ਦਿੱਤਾ ਕਿ ਇਹ ਵੀ ਜਲਦੀ ਪੂਰਾ ਕਰਾਂਗੇ ਪਰ ਮੈਂ ਕਹਿਣਾ ਚਾਹਨਾ ਮੈਂ ਕਿ ਸਰਕਾਰ ਤਾਂ ਇਹ ਲੁਧਿਆਣੇ ਦੇ ਦੁਆਰ ਤੇ ਬੈਠੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਘੇੜੇ ਇੱਥੇ ਲੱਗ ਰਹੇ ਆ ਮੰਤਰੀ ਸਾਹਿਬ ਇੱਥੇ ਆ ਸਾਰੇ ਆ ਤਾਂ ਇਸ ਕਰਕੇ ਇਹਨਾਂ ਨੂੰ ਇਲੈਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਜਾਣੇ ਆ ਕਿ ਜਿਹੜੀ ਡਿਮਾਂਡ ਆ ਹੈਗੀ ਆ ਜੈਨੂਅਲ ਡਿਮਾਂਡ ਪਰ ਉਹ ਡਿਮਾਂਡਾਂ ਵਾ ਜਿਹੜੀ ਸਰਕਾਰ ਨੇ ਸਾਡੇ ਨਾਲ ਵਾਦਾ ਕਰਿਆ ਸੀ ਕਿ ਭਈ ਅਸੀਂ ਇਹਨਾਂ ਨੂੰ ਪੱਕਿਆ ਕਰਾਂਗੇ ਪਰ ਪਰ ਜੇ ਇਹ ਇਲੈਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਡਿਮਾਂਡ ਨਹੀਂ ਸਾਡੀ ਪੂਰੀ ਕਰ ਦਿੱਤੀ ਤਾਂ ਸਾਨੂੰ ਮਜਬੂਰਨ ਹੋ ਕੇ ਜਿਹੜਾ ਹਲਕਾ ਬੈਸਟ ਆ ਉਥੇ ਮਾਨਯੋਗ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਹਿਬ ਹਨ ਸੰਜੀਵ ਰੋਣਾਜ ਔਰ ਅੱਜਕੱਲੋ ਗਰੈਂਟਾ ਵੀ ਬਹੁਤ ਖੁੰਡੇ ਗੱਫੇ ਦੇ ਰਹੇ ਆ ਪਰ ਉਹ ਗੱਫਿਆਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ ਜੇ ਮੁਲਾਜ਼ਮਾਂ ਨੂੰ ਤੁਸੀਂ ਪੱਕਾ ਨਾ ਕਰਦੇ ਆ ਕਿਉਂਕਿ ਮੁਲਾਜ਼ਮਾਂ ਦੇ ਅੱਜ ਬੱਚੇ ਬਿਲਕ ਦੇ ਪਏ ਆ ਜਦੋਂ ਤੁਸੀਂ ਨਵਿਆਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਪੁਰਾਣਿਆਂ ਨੂੰ ਮਿਲੇ ਨਹੀਂ ਉਹ ਹੱਲੇ ਵੀ ਕੱਚੇ ਆ ਤਾਂ ਫਿਰ ਤੁਹਾਡੀ ਸਰਕਾਰ ਦਾ ਫਾਇਦਾ ਕੀ ਆਮ ਆਦਮੀ ਇਹ ਸਰਕਾਰ ਆਮ ਆਦਮੀ ਦੀ ਗੱਲ ਕਰਦੇ ਆਪਾਂ ਨੇ ਬਈ ਆਮ ਆਦਮੀ ਪਾਰਟੀ ਮਤਲਬ ਆਮ ਲੋਕਾਂ ਦੀ ਸਰਕਾਰ ਔਰ ਆਮ ਆਦਮੀ ਦੀ ਸਰਕਾਰ ਆਮ ਲੋਕਾਂ ਨੂੰ ਪਹੁੰਚਦੀ ਤਾਂ ਇਸ ਕਰਕੇ ਜੇ ਉਹ ਨਹੀਂ ਪਹੁੰਚਦੀ ਤਾਂ ਫਿਰ ਸਾਨੂੰ ਜਾ ਕੇ ਅਰੋੜਾ ਸਾਹਿਬ ਦੇ ਘਰ ਜਾ ਕੇ ਖੋਤੇਦਾਰਨਾ ਦੇਣਾ ਪੈਣਾ ਨਾ ਔਰ ਜਿਹਦੀ ਜ਼ਿੰਮੇਵਾਰੀ ਇੱਥੇ ਦੇ ਪ੍ਰਸ਼ਾਸਨ ਦੀ ਹੋਵੇਗੀ ਤਾਂ ਅਸੀਂ ਬੇਨਤੀ ਕਰਦੇ ਆਂ ਕਿ ਜਲਦੀ ਤੋਂ ਜਲਦੀ ਜੋ ਸਾਡੀ ਚਾਰ ਡਿਮਾਂਡਾਂ ਪਰਵਰੇਡ ਮੈਨੇਜਮੈਂਟ ਦੇ ਪੱਤਰ ਦੇ ਉੱਤੇ ਜਾ ਮਾਲੀ ਦੇਹਦਾਰਾਂ ਨੂੰ ਸਿਵਰਮੈਨਾਂ ਨੂੰ ਸਫਾਈ ਸੇਵਕਾਂ ਨੂੰ ਉਹਨਾਂ ਨੂੰ ਵਿਤੀ ਪੱਤਰ ਦੇ ਕੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਉਹ ਠੇਕੇਦਾਰੀ ਸਿਸਟਮ ਜਿਹੜਾ ਖਤਮ ਕੀਤਾ ਜਾਵੇ ਬਹੁਤ ਬਹੁਤ ਧੰਨਵਾਦ ਜੈ ਬਾਲਮੀਕੀ ਜੈ ਜੀ ਇਹ ਜਿਹੜਾ ਨਵੇਂ ਨਵੇਂ ਕਰਮਚਾਰੀ ਹੋਣੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਇਹਨਾਂ ਦੀ ਸਪਲਾਈ ਦੀ ਮੰਗ ਸੀ ਕਿ ਜਿੰਨੇ ওভারਏਜ ਵੀ ਆਪਣੇ ਮੁਲਾਜ਼ਮ ਪੱਕੇ ਹੋ ਤਰੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਸੋ ਨਾਲ ਜਿਹੜਾ ਆਊਟਸੋਰਸ ਪਰ ਬੰਤੀ ਬਰਤੀ ਕੀਤੀ ਜਾ ਰਹੀ ਹੈ ਉਹਨੂੰ ਬੰਦ ਕੀਤਾ ਜਾਵੇ ਜਾਂ ਜਿਹੜੇ ਸੈਨੇਟਰੀ ਸੁਪਰਵਾਈਜ਼ਰ ਹੈ ਇਹਨਾਂ ਦਾ ਉਸੀ ਸਿੰਗਲ ਟੂ ਬੇਸਿਸ ਪਰ ਰੱਖਿਆ ਜਾਵੇ। ਔਰ ਨਾਲ ਹੀ ਇੱਕ ਹੋਰ ਮੰਤਰੀ ਸੀ ਕਿ ਕੈਸ਼ਲੈਸ ਬੋਲਸ ਕੈਸ਼ਲੈਸ ਬੋਲਸ ਨੂੰ ਜਿਹੜੀ ਮੈਂ ਜਿੱਦਾਂ ਦੱਸਿਆ ਸੀ ਆਪਣਾ ਜਿਹੜਾ ਪੂਰੇ ਰੈਗੇਸੀ ਹੈ ਨਾਲ ਲਈ ਪਾਲਿਸੀ ਅੰਡਰ ਕਨਸੀਡਰੇਸ਼ਨ ਹੈ ਉਹ ਪਾਲਿਸੀ ਸੀ ਬਣਾ ਰਹੇ ਜਿਹੜਾ ਹਾਊਸ ਡਿਊਟੀ ਬੋਣ ਉਹਨੂੰ ਰਿਪੋਰਟ ਕਰਨਗੇ। ਜਿਹੜਾ ਆਊਟਸੋਰਸ ਹੈ ਉਹ ਗਵਰਨਮੈਂਟ ਲੈਵਲ ਦਾ ਮਸਲਾ ਹੈ ਸੀ ਮੰਤਪਤ ਸਰਕਾਰ ਨੂੰ ਪੇਸ਼ ਕਰੇਗੇ ਰਿਕੁਐਸਟ ਕਰਨਗੇ ਕਿ ਇਹਦੇ ਬਾਅਦ ਵੀ ਸਰਕਾਰ ਸੋਨ ਵਿਚਾਰ ਕਰੇ ਆਸਰਾ ਕੱਢ ਲੈ ਅਤੇ ਜਿਹੜੇ ਬਾਕੀ ਦੋਨੋਂ ਫੈਸਲੇ ਅੰਡਰ ਕੰਸੀਡਰੇਸ਼ਨ ਹੈ ਅ ਜਿਸ ਦਾ ਸਬੰਧ 17 ਸੁਪਰਵਾਈਜ਼ਰ ਦੇ ਪ੍ਰੋਮੋਸ਼ਨ ਵਾਲਾ ਹੈ ਇਹ ਤੋਂ ਸਾਡਾ ਜਲਦੀ ਹੋ ਜਾਣਾ ਹੈ ਜਾਂ ਕੈਸ਼ ਲੈਸ ਵਾਲਾ ਇਹ ਵੀ ਸਾਡਾ ਕੰਮ ਬੜੀ ਜਲਦੀ ਹੋ ਜਾਣਾ ਹੈ ਮੰਤਰੀ ਸਾਹਿਬ ਵੀ ਇਹਦਾ ਰੈਗੂਲਰ ਫਾਲੋਅ ਕਰ ਰਹੇ ਹੈ ਰੈਗੂਲਰ ਇੰਟਰਸਟ ਤੇ ਹੈ ਤਾਂ ਇਹ ਕੰਮ ਵੀ ਸਾਡਾ ਜਲਦੀ ਹੋ ਜਾਣਾ ਹੈ ਸਰ ਜਿਹੜੇ ਓਵਰਏਜ ਬੁੱਕੀ ਕਰਨ ਦੀ ਮੰਗ ਹੈ ਉਹ ਸਭ ਤੋਂ ਇੰਪੋਰਟੈਂਟ ਮੰਗ ਹੈ ਉਹ ਉਹਦੇ ਬਾਰੇ ਮੈਂ ਕਹਿ ਰਿਹਾ ਹੂੰ ਕਿ ਉਹ ਪਾਲਿਸੀ ਦਾ ਮੈਟਰ ਹੈ ਹੈ ਹਾਊਸ ਪਾਲਿਸੀ ਬਣਾ ਰਹੀ ਹੈ ਅਸੀਂ ਪਾਲਿਸੀ ਪੁਟ ਅਪ ਕਰਾਂਗੇ اور کوشش کریں گے اس پالیسی میں কেবল صفائی سے جتنے جننے مالی بلنر ہیں وہ بھی ساتھ پک کی چیزیں